ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਨੋਟ ਕਰ ਲਿਓ। ਪਿੰਡ ਮਿਰਜੇ ਕੇ ਤੇ ਜ਼ਿਲ੍ਹਾ ਫਿਰੋਜ਼ਪੁਰ ਆ ਗਿਆ ਸੱਜਣੋ, ਤੇ ਨੇੜੇ ਆ ਗਿਆ ਇਹਨਾਂ ਨੂੰ ਮੁੱਦਕੀ ਕਸਬਾ। ਮੇਨ ਸ਼ਹਿਰ ਦੀ ਗੱਲ ਕਰੀਏ ਤਾਂ ਮੁੱਦਕੀ ਨਗਰ ਇੱਥੋਂ ਬਿਲਕੁਲ ਨਜ਼ਦੀਕ ਰਹਿ ਜਾਂਦਾ, ਲਵਾਮ ਨਗਰ ਵੀ ਨੇੜੇ ਆ। ਮਿਰਜੇ ਕੇ ਨਗਰ ਦੀ ਵੀਡੀਓ ਵਿਖਾਉਣ ਲੱਗਿਆ ਤੁਹਾਨੂੰ। ਇੱਕ ਅਸਰ ਸੂੰਦੀ ਵਹਿੜ ਆ ਸੱਜਣੋ, ਕਿੰਨੇ ਦਿਨ ਇਹਦੇ ਟੀਕੇ ਲੱਗੇ ਨੂੰ ਹੋ ਗਏ, ਕਿਹੜੇ ਸੀਮਨ ਦੀ, ਆਪ ਪ੍ਰੋਪਰ ਗੱਲਬਾਤ ਦੇ ਨਾਲ ਤੁਹਾਨੂੰ ਸਾਰੀ ਜਾਣਕਾਰੀ ਦੇਵਾਂਗੇ। ਤੇ ਟੀਕਾ ਇਹਨੂੰ ਸੱਜਣੋ ਲੱਗਿਆ ਹੋਇਆ, ਕਿੰਨੇ ਦਿਨ ਹੋ ਗਏ ਉਹ ਵੀ ਜਾਣਕਾਰੀ ਤੋਰ ਕੇ ਵੀ ਵੇਹਣੇ ਆ। ਥਣ ਥੁਣ ਤੁਹਾਨੂੰ ਇਹਦੇ ਚਾਰ ਜਿਹੜੇ ਉਹ ਚੈੱਕ ਕਰਾਵਾਂਗੇ, ਤੇ ਜਿਹੜੇ ਸੱਜਣ ਦੇ ਪਸੰਦ ਆ ਗਈ ਤਸੱਲੀ ਕਰਕੇ ਖਰੀਦਦਾਰੀ ਕਰ ਲਿਓ। ਤੁਹਾਡਾ ਧੰਨਵਾਦ। ਸੱਜਣੋ, ਤੋਰ ਚੈੱਕ ਕਰ ਲਓ ਤੇ ਉਸ ਤੋਂ ਬਾਅਦ ਆਪਾਂ ਫਿਰ ਇਹਦਾ ਮੰਨ ਲਓ ਵੀ ਤੁਹਾਨੂੰ ਨੇੜ ਤੋਂ ਥਣ ਦੀ ਕੁਆਲਿਟੀ ਜਿਹੜੀ ਉਹ ਵੀ ਚੈੱਕ ਕਰਾਵਾਂਗੇ। ਵੱਡੇ ਢਾਂਚੇ ਦੀ ਵੱਡੀ ਵਹਿੜ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ?
ਠੀਕ ਠਾਕ, ਵਧੀਆ।
ਪਿੰਡ ਮਿਰਜੇ ਕੀ ਹੈ ਨਾ ਆਪਣਾ?
ਹਾਂਜੀ ਹਾਂਜੀ, ਮਿਰਜ਼ੇ।
ਤੇ ਪਿੰਡ ਮਿਰਜੇ ਕੇ ਤੇ ਜ਼ਿਲ੍ਹਾ ਫਿਰੋਜ਼ਪੁਰ ਆ ਗਿਆ।
ਹਾਂਜੀ।
ਤੇ ਵਹਿੜ ਇਹ ਕਿੰਨੇ ਟਾਈਮ ਦੀ ਹੋ ਗਈ, ਉਮਰ ਕਿੰਨੀ ਕੁ ਇਹਦੀ?
ਦੋ ਕੁ ਸਾਲਾਂ ਦੀ।
ਦੋ ਕੁ ਸਾਲਾਂ। ਤੇ ਹੁਣ ਇਹਨੂੰ ਟੀਕਾ ਲੱਗੇ ਨੂੰ ਕਿੰਨਾ ਟਾਈਮ ਹੋ ਗਿਆ ਜੀ?
ਹੋ ਗਏ ਛੱਬੀ ਸਤਾਈ ਦਿਨ।
ਛੱਬੀ ਸਤਾਈ ਦਿਨ ਹੋ ਗਏ।
ਹੂੰ।
ਠੀਕ ਆ, ਤੇ ਨੰਬਰ ਤਾਂ ਸਕਰੀਨ ਤੇ ਹੀ ਚਲਾ ਦਈਏ ਹਨਾ?
ਹਾਂਜੀ।
ਸੱਜਣੋ ਨੋਟ ਕਰ ਲਿਓ, ਡੈਨਮਾਰਕ ਚਾਲੀ ਇੱਕ ਸੌ ਸੋਲਾਂ ਦੀ ਆ। ਵੀਰ ਹਰੀ ਦੱਸਦੇ ਵੀ ਭਾਵੇਂ ਇਹਦਾ ਡੀ ਐਨ ਏ ਕਰਾ ਲਿਓ, ਬਾਕੀ ਤੁਹਾਨੂੰ ਵਹਿੜ ਵੀ ਦੱਸਦੀ ਹੋਊਗੀ। ਤੇ ਛੱਬੀ ਸਤਾਈ ਦਿਨ ਹੋ ਗਏ ਟੀਕੇ ਲੱਗੇ ਨੂੰ, ਤੇ ਹਜੇ ਚੈੱਕ ਪਾਸ ਦੇ ਵਿੱਚ ਨਹੀਂ ਆਉਂਦੀ। ਹੁਣ ਸੱਜਣੋ ਜਿਹੜੀ ਡਿਮਾਂਡ ਇਹ ਵੱਛੀ ਦੀ ਰੱਖੀ ਗਈ ਆ ਪੱਚੀ ਹਜ਼ਾਰ ਰੁਪਈਆ। ਚੈੱਕ ਕਰ ਲਓ, ਪੱਚੀ ਹਜ਼ਾਰ ਰੁਪਈਆ ਸੱਜਣੋ ਇਹਦੀ ਕੀਮਤ ਜਿਹੜੀ ਤੈਅ ਕੀਤੀ। ਬਾਕੀ ਮੌਕੇ ਤੇ ਤੁਹਾਡਾ ਕਿੰਨੇ ਦਾ ਸੌਦਾ ਹੋ ਜਾਂਦਾ। ਐਡੀ ਵੱਛੀ ਕਰਨ ਤੇ ਵੀ ਸੱਜਣੋ ਬਹੁਤ ਖਰਚਾ ਆ ਜਾਂਦਾ ਜੇ ਸੋਚੀਏ ਤਾਂ, ਕਿਉਂਕਿ ਹੁਣ ਇਹ ਗਾਂਹ ਕਿਸੇ ਵੈਗ ਸਿਰ ਹੋਣੀ ਆ ਤੇ ਕਈ ਕਾਰਨ ਬਣ ਜਾਂਦੇ ਜਿਹਦੇ ਕਾਰਨ ਇਹ ਵੇਚਣੀ ਆ। ਤੇ ਓਕੇ ਰਿਪੋਰਟ, ਬਾਕੀ ਟੀਕਾ ਲੱਗਿਆ ਹੋਇਆ, ਪ੍ਰੋਪਰ ਰਿਕਾਰਡ ਵਾਲੀ ਵੱਛੀ ਆ, ਤੁਸੀਂ ਆਪਣੀ ਤਸੱਲੀ ਕਰ ਲੈਣੀ ਹਰ ਪੱਖ ਤੋਂ। ਧੰਨਵਾਦ ਵੀਡੀਓ ਨੂੰ ਐਂਡ ਤੱਕ ਵੇਖਣ ਲਈ।